ਪਹਿਲੋਂ ਖੇਲ ਕੀਤੀ, ਫਿਰ ਇਹ ਗ੍ਰੰਥ ਬਣੇ। ਪਰਮੇਸ਼ਰ ਅਗਰ ਦੇਹ ਕਰਕੇ ਖੇਲ ਨਾ ਕਰਦੇ, ਇੱਕ ਵਿਚਾਰ ਆ ਕਰਨੀ ਤੇ ਸੀ, ਇਹਨਾਂ ਗ੍ਰੰਥਾਂ ਦੀ ਤੇ ਇਹਨਾਂ ਅੱਖਰਾਂ ਦੀ ਇਹਨਾਂ ਦੀ ਕੋਈ ਹੋਂਦ ਨਹੀਂ ਸੀ ਬਣ ਸਕਦੀ। ਇਹ ਅੱਖਰ ਤੇ ਗ੍ਰੰਥ ਕੇਵਲ ਤੇ ਕੇਵਲ ਪਰਮੇਸ਼ਰ ਦੀ ਇੱਕ ਮਹਿਮਾ ਆ, ਜੋ ਪਰਮੇਸ਼ਰ ਖੇਲ ਕਰਦਾ ਆ, ਸਿਰਫ ਉਹਦੀ ਮਹਿਮਾ ਦੱਸਦੇ ਆ। ਅਗਰ ਪਰਮੇਸ਼ਰ ਅਵਤਾਰ ਨਹੀਂ ਧਾਰਨ ਕਰਦੇ ਤੇ ਇਹ ਗ੍ਰੰਥ, ਇਹਨਾਂ ਦੇ ਉੱਪਰ ਜਿਹੜੇ ਅੱਖਰ ਰੂਪ ਮਿਲਿਆ ਅੱਖਰਾਂ ਨੂੰ, ਬਿਲਕੁਲ ਵੀ ਇਹ ਬਣ ਨਹੀਂ ਸੀ ਸਕਦੇ। ਇਹਨਾਂ ਗ੍ਰੰਥਾਂ ਦੀ ਸ਼ੁਰੂਆਤ ਵੀ ਜਦ ਹੋਈ, ਮੁੱਖ ਬੰਦ ਮਹਾਰਾਜ ਸ਼ੇਰ ਸਿੰਘ ਤਨ ਵਜੂਦ ਤੋਂ ਹੁੰਦੀ ਹੈ, ਇਹ ਜਿਹੜੀ ਸ਼ੁਰੂਆਤ ਹੁੰਦੀ ਹੈ। ਨਿਰਗੁਣ ਜੋਤ ਅਕਾਲ ਪੁਰਖ ਨੇ ਆਪਣਾ ਤਨ ਵਜੂਦ ਬਣਾਇਆ, ਪੰਜ ਤੱਤ ਦੇਹ ਬਣਾਈ, ਸਰਗੁਣ ਸਰੂਪ ਬਣਾਇਆ, ਹੱਡ ਮਾਸ ਨਾੜੀ ਪਿੰਜਰ ਦਾ ਸਰੀਰ ਬਣਾਇਆ, ਸਰਗੁਣ ਸਰੂਪ ਪੰਜ ਤੱਤ ਦੇਹ ਬਣਾਈ ਤੇ ਫੇਰ ਹੀ ਲਿਖਿਆ ਗਿਆ ਮਹਾਰਾਜ ਸ਼ੇਰ ਸਿੰਘ ਤਨ ਵਜੂਦ। ਤਨ ਤੇ ਵਜੂਦ, ਜਿਸ ਦਾ ਕੋਈ ਵਜੂਦ ਨਹੀਂ, ਜਿਸ ਦਾ ਕੋਈ ਆਕਾਰ ਨਹੀਂ, ਜਿਸ ਦਾ ਕੋਈ ਸਰੂਪ ਨਹੀਂ, ਜੋ ਨਿਰਾਕਾਰ ਆ, ਨਿਰਗੁਣ ਰੂਪ ਆ ਅਕਾਲ ਪੁਰਖ, ਉਹਨੇ ਆਪਣਾ ਵਜੂਦ ਬਣਾਇਆ, ਸਰੀਰ ਬਣਾਇਆ ਤੇ ਫਿਰ ਹੀ ਇਹ ਗ੍ਰੰਥਾਂ ਨੂੰ ਅੱਖਰ ਮਿਲੇ। ਲੱਗ ਰਹੀ ਜਨ ਭਗਤ ਤੋਂ ਸਭ ਇੱਥੋਂ ਸ਼ੁਰੂਆਤ ਹੋਈ। ਸੋ ਇਹ ਗ੍ਰੰਥ ਪਰਮੇਸ਼ਰ ਮਹਾਰਾਜ ਸ਼ੇਰ ਸਿੰਘ ਦੀ ਮਹਿਮਾ ਦੱਸਦੇ ਆ। ਇਸ ਮਹਿਮਾ ਦੇ ਵਿੱਚ ਸੱਚੇ ਪਾਤਸ਼ਾਹ ਬਵੰਜਾ ਸਾਲ ਦੇ ਬਾਅਦ ਜਿਹੜੀ ਅਗਲੀ ਗੱਲ ਦੱਸਦੇ ਆ, ਬਵੰਜਾ ਸਾਲ ਦੇ ਕਰਕੇ ਖੇਲ ਖੇਲੀ, ਛੱਬੀ ਪੋਹ ਦੋ ਹਜ਼ਾਰ ਵਿਕਰਮੀ ਨੂੰ ਸਵੇਰੇ ਸਾਢੇ ਦਸ ਵਜੇ ਚਿੱਠੀ ਦੇ ਵਿੱਚ ਲਿਖਿਆ ਮਹਾਰਾਜ ਪੂਰਨ ਸਿੰਘ ਜੀ, ਜਨਮ ਸਾਖੀ ਦੇ ਵਿੱਚ ਦਸ ਵਜੇ ਦਾ ਜ਼ਿਕਰ ਆ। ਛੱਬੀ ਪੋਹ ਦੋ ਹਜ਼ਾਰ ਵਿਕਰਮੀ ਸਵੇਰੇ ਦਸ ਸਾਢੇ ਦਸ ਵਜੇ ਦਾ ਲਿਖਤੀ ਪ੍ਰਮਾਣ ਆ। ਘਵਿੰਡ ਦੀ ਧਰਤੀ ਤੇ ਹੀ ਅਕਾਲ ਪੁਰਖ ਨੇ ਪੰਜ ਤੱਤ ਦੇਹ ਆਪਣੀ ਛੱਡੀ, ਪੰਜ ਤੱਤ ਚੋਲਾ ਆਪਣਾ ਛੱਡਿਆ। ਦੇਹ ਛੱਡ ਕੇ ਫਿਰ ਨਿਰਗੁਣ ਰੂਪ ਜੋਤ ਸਰੂਪ ਸੱਚੇ ਪਾਤਸ਼ਾਹ ਹੋ ਗਏ। ਜੋਤ ਸਰੂਪ ਹੋ ਕੇ ਸੱਚਖੰਡ ਗਏ ਆਪਣੇ ਸਥਾਨ ਤੇ। ਪਰਮੇਸ਼ਰ ਸੱਚਖੰਡ ਜਾ ਕੇ ਕਿਸੇ ਔਰ ਦੇ ਵਿੱਚ ਨਹੀਂ ਮਿਲਦਾ, ਸਵੈਮ ਅਕਾਲ ਪੁਰਖ ਆਏ। ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਪਣੀ ਧਾਰੋਂ ਆਪੇ ਫੁੱਟਿਆ, ਆਪਣੇ ਵਿੱਚੋਂ ਆਪੇ ਹੋਵੇ ਬਾਹਰ, ਆਪਣੇ ਆਪ ਵਿੱਚੋਂ ਆਪੇ ਹੋਵੇ ਉਜਿਆਰ, ਆਪਣਾ ਆਪ ਆਪਣੇ ਆਪ ਵਿੱਚ ਮਿਲਾਉਂਦਾ, ਆਪਣੇ ਆਪ ਵਿੱਚ ਆਉਂਦਾ, ਆਪਣਾ ਆਪ ਸਭ ਕੁਝ ਕਰਦਾ। ਸੱਚਖੰਡ ਆਪਣੇ ਸਥਾਨ ਤੇ ਜਾ ਕੇ ਫੇਰ ਪਰਤ ਕੇ ਵਾਪਸ ਆਏ ਉਸੇ ਦਿਨ ਹੀ, ਔਰ ਰਾਤ ਨੂੰ ਸਾਢੇ ਦਸ ਵਜੇ, ਕੀ ਸਮਾਂ ਸੀ? ਸਾਢੇ ਦਸ ਵਜੇ ਰਾਤ ਨੂੰ ਇਟਲੀ ਮੁਲਕ ਦੇ ਵਿੱਚ, ਬ੍ਰਿਟਿਸ਼ੀ ਸ਼ਹਿਰ ਦੇ ਵਿੱਚ ਮਹਾਰਾਜ ਪੂਰਨ ਸਿੰਘ ਜੀ ਨੌਕਰੀ ਕਰਦੇ ਸੀ ਔਰ ਉਹਨਾਂ ਦੀ ਦੇਹ ਦੇ ਵਿੱਚ ਜੋਤ ਸ਼ਬਦ ਦੀ ਧਾਰ ਹੋ ਕੇ ਬਣ ਕੇ ਤੇ ਪ੍ਰਗਟ ਹੋਏ। ਹੁਣ ਇੱਥੇ ਵਿਚਾਰਨਾ ਹੈ ਆਪ ਸਰਬ ਸੰਗਤ ਨੇ ਜਿਹੜੇ ਬੈਠੇ, ਬਵੰਜਾ ਸਾਲ ਪ੍ਰਗਟ ਕੌਣ ਸੀ ਦੇਹ ਕਰਕੇ ਘਵਿੰਡ ਦੀ ਧਰਤੀ ਤੇ? ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਬਵੰਜਾ ਸਾਲ ਪ੍ਰਗਟ ਤੇ ਪ੍ਰਤੱਖ ਸੀ ਔਰ ਫੇਰ ਹੀ ਸੰਤ ਮਣੀ ਸਿੰਘ ਨੇ ਨਿਮਸਕਾਰ ਕੀਤੀ, ਮਹਾਰਾਜ ਪੂਰਨ ਸਿੰਘ ਜੀ ਨੇ ਨਿਮਸਕਾਰ ਕੀਤੀ, ਉਹਨਾਂ ਦੇ ਪਿਤਾ ਨੇ ਨਿਮਸਕਾਰ ਕੀਤੀ, ਪੁਰਾਣੀ ਸਿੱਖੀ ਜਿਹੜੀ ਉਹਨਾਂ ਨੇ ਨਿਮਸਕਾਰ ਕੀਤੀ ਜੇ ਸਾਹਮਣੇ ਪ੍ਰਗਟ ਤੇ ਪ੍ਰਤੱਖ ਸੀ। ਦੇਹ ਕਰਕੇ ਵੀ ਆਪ ਪ੍ਰਗਟ ਬਵੰਜਾ ਸਾਲ, ਔਰ ਜਦ ਦੇਹ ਛੱਡੀ ਔਰ ਜੋਤ ਸਰੂਪ ਹੋ ਗਏ, ਫੇਰ ਵਾਪਸ ਪਰਤ ਕੇ ਆਇਆ ਦੁਬਾਰਾ, ਜਾ ਕੇ ਪਰਤ ਕੇ ਆਇਆ ਫੇਰ ਦੁਬਾਰਾ ਦੋਹਰੀ ਆਪਣੀ ਖੇਲ ਖਲਾਈ ਔਰ ਫੇਰ ਆ ਕੇ ਪ੍ਰਗਟ ਕਿੱਥੇ ਹੋਏ? ਮਹਾਰਾਜ ਪੂਰਨ ਸਿੰਘ ਦੀ ਦੇਹ ਦੇ ਵਿੱਚ, ਸੰਭਲ ਸਰੀਰ ਦੇ ਵਿੱਚ, ਜਿਸ ਨੂੰ ਮਹਾਰਾਜ ਸ਼ੇਰ ਸਿੰਘ ਨੇ ਨਿਰੰਕਾਰ ਨੇ ਆਪ ਹੀ ਸੰਭਲ ਸਰੀਰ ਨੂੰ ਘੜਿਆ ਖੇਲ ਕਰਨ ਵਾਸਤੇ, ਆਪਣੇ ਸ਼ਬਦੀ ਸੁੱਤ ਦਾ ਲੇਖਾ ਪੂਰਾ ਕਰਨ ਵਾਸਤੇ ਆਪਣੇ ਸ਼ਬਦੀ ਸੁੱਤ ਦੀ ਬੰਤ ਬਣਾਈ। ਦੇਹ ਦੇ ਵਿੱਚ ਪ੍ਰਗਟ ਕੌਣ ਹੋਇਆ? ਜੋਤ ਸ਼ਬਦ ਦੀ ਧਾਰ ਬਣ ਕੇ ਮਹਾਰਾਜ ਪੂਰਨ ਸਿੰਘ ਦੀ ਦੇਹ ਦੇ ਵਿੱਚ ਪ੍ਰਗਟ ਹੋਣ ਵਾਲਾ ਕੌਣ ਆ? ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਘਣਕਪੁਰ ਵਾਸੀ, ਕੋਈ ਔਰ ਪ੍ਰਗਟ ਨਹੀਂ ਹੋਇਆ। ਇਹ ਵਿਚਾਰ ਸਾਰੇ ਮੁੱਖ ਬੰਦ ਦੇ ਵਿੱਚ ਲਿਖਿਆ ਕਿ ਪ੍ਰਗਟ ਹੋ ਗਏ ਔਰ ਪ੍ਰਗਟ ਹੋ ਕੇ ਸਾਢੇ ਬੱਤੀ ਸਾਲ ਮਹਾਰਾਜ ਪੂਰਨ ਸਿੰਘ ਦੀ ਦੇਹ ਦੇ ਵਿੱਚ ਬੈਠ ਕੇ ਖੇਲ ਕੀਤੀ। ਨਿਸ਼ਾਨੀ ਪ੍ਰਗਟ ਹੋਣ ਦੀ। ਸੱਚੇ ਪਾਤਸ਼ਾਹ ਕਹਾ ਕਿ ਜੋਤ ਮੇਰੀ ਜਾਂ ਸਿੱਖ ਵਿੱਚ ਆਵੇ, ਨਬਜ ਇਸ ਦੀ ਚੱਲਣੋਂ ਹਟ ਜਾਵੇ, ਬੰਦ ਹੋ ਜਾਵੇ। ਇਹ ਵੱਡਾ ਭੇਤ ਸਾਡਾ। ਮਹਾਰਾਜ ਸ਼ੇਰ ਸਿੰਘ ਆਇਆ ਸਤਿਗੁਰ ਡਾਢਾ, ਤੇ ਜਦੋਂ ਮੈਂ ਪ੍ਰਗਟ ਹੋਣਾ ਔਰ ਮੈਂ ਆਪਣੇ ਸਿੱਖ ਦੀ ਨਬਜ ਬੰਦ ਕਰ ਦੇਣਾ, ਮੇਰੇ ਪ੍ਰਗਟ ਹੋਣ ਦੀ ਇਹ ਨਿਸ਼ਾਨੀ ਹੈ। ਜਿਹੜੇ ਗ੍ਰੰਥ ਬਣੇ, ਨਬਜ ਬੰਦ ਹੋਈ ਤੇ ਫਿਰ ਲਿਖਤ ਹੋਈ, ਜੋ ਸਰੂਪ ਬਚਨ ਹੋਏ, ਜਿੰਨੇ ਵੀ ਵਿਹਾਰ ਹੋਏ, ਅਰਜ ਬੇਨਤੀ ਸੁਣੀ, ਨਬਜ ਬੰਦ ਹੁੰਦੀ ਸੀ। ਔਰ ਬੇਨਤੀ ਸੁਣਦਾ ਕੌਣ ਸੀ? ਘਣਕਪੁਰ ਵਾਸੀ ਸੰਭਲ ਦੇ ਵਿੱਚ ਬੈਠ ਕੇ ਖੇਲ ਕਰ ਰਿਹਾ ਸੀ, ਅਰਜ ਬੇਨਤੀ ਸੁਣ ਰਿਹਾ ਸੀ, ਨਾਲ ਮਹਾਰਾਜ ਪੂਰਨ ਸਿੰਘ ਜੀ ਦਾ ਲੇਖ ਪੂਰਾ ਕਰ ਰਹੇ ਸੀ ਔਰ ਨਾਲ ਸਿੱਖਾਂ ਭਗਤਾਂ ਦਾ ਲੇਖ ਪੂਰਾ ਕਰ ਰਹੇ ਸੀ। ਸੋ ਨਿਰਗੁਣ ਜੋਤ ਅਕਾਲ ਪੁਰਖ ਜਿਸ ਦਾ ਇਸ਼ਟ ਮੰਨਣਾ ਹੈ, ਉਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਘਣਕਪੁਰ ਵਾਸੀ ਹੈ, ਕੋਈ ਔਰ ਨਹੀਂ ਹੈ। ਪਹਿਲਾ ਨਿਯਮ ਜਿਹੜਾ ਤੇ ਹਰ ਸੰਗਤ ਜੋ ਲੱਗ ਰਹੀ ਕੋ ਸਮਝ। ਮਹਾਰਾਜ ਸ਼ੇਰ ਸਿੰਘ ਜੀ ਔਰ ਨਿਰਗੁਣ ਜੋਤ ਅਕਾਲ ਪੁਰਖ ਔਰ ਮਹਾਰਾਜ ਸ਼ੇਰ ਸਿੰਘ ਦੇ ਕਰਕੇ ਦੋ ਨਹੀਂ ਗੇ, ਵੱਖੋ ਵੱਖ ਨਹੀਂ ਗੇ। ਸੋ ਆਪਾਂ ਇਸ਼ਟ ਦੇ ਬਚਨ ਕਰ ਰਹੇ। ਸੋ ਪਹਿਲਾ ਇਸ਼ਟ ਜਿਹੜਾ ਹੈ ਉਹ ਨਿਰਗੁਣ ਜੋਤ ਅਕਾਲ ਪੁਰਖ ਕਰਕੇ ਜਿਹੜਾ ਇਸ਼ਟ ਹੈ ਉਹ ਵੀ ਮਹਾਰਾਜ ਸ਼ੇਰ ਸਿੰਘ ਆਪਣਾ ਇਸ਼ਟ ਮੰਨਣ ਪ੍ਰਥਾਏ ਕਹਿ ਰਹੇ ਹਨ। ਥੋੜੀ ਲਿਖਤ ਹੈ ਇਹਨਾਂ ਨਿਯਮ ਨਿਯਮਾਂ ਦੇ ਨਾਲ ਲਿਖਤ ਜਿਹੜੀ ਹੈ, ਜਾਂ ਇਉਂ ਕਹਿ ਲਓ ਕਿ ਲਿਖਤ ਹੋਈ ਔਰ ਨਿਯਮ ਔਰ ਲਿਖਤ ਇੱਕੋ ਹੀ ਆ, ਕੋਈ ਇਹਨਾਂ 'ਚ ਫਰਕ ਨਹੀਂਗਾ। ਕਿ ਜੋ ਨਿਯਮ ਨੇ ਤੇਤੀ ਔਰ ਲਿਖਤ ਆ ਗ੍ਰੰਥ ਦੀ ਉਹ ਇੱਕ ਹੀ ਹੈ। ਜਿਸ ਤਰ੍ਹਾਂ ਜਨਮ ਸਾਖੀ ਔਰ ਗ੍ਰੰਥ ਇੱਕ ਹੀ ਹੈ।